ਜ਼ਮੀਨਾਂ ਹੀ ਜ਼ਮੀਨਾਂ ਵਿਕਾਊ ਆ ਜੀ। 11 ਕਿੱਲੇ ਜ਼ਮੀਨ ਵਿੱਚ ਘਰ ਬਣਿਆ, ਰੇਟ 40 ਲੱਖ ਰੁਪਏ ਕਿੱਲੇ ਦਾ, ਸੜਕ ਤੇ ਲੱਗਦੀ। 94654 21121 ਤੇ ਸੰਪਰਕ ਕਰ ਸਕਦੇ ਹੋ। ਏਰੀਆ ਮੁਕਤਸਰ ਸਾਹਿਬ ਗਿੱਦੜਬਾਹਾ ਏਰੀਆ ਦੇ ਵਿੱਚ ਇਹ ਜ਼ਮੀਨ ਵਿਕਾਊ ਆ। 11 ਕਿੱਲੇ ਆ ਜੀ, ਵਿੱਚ ਘਰ ਬਣਿਆ ਹੋਇਆ, ਬਹੁਤ ਹੀ ਵਧੀਆ ਲੋਕੇਸ਼ਨ ਆ, ਝੋਨੇ ਵਾਲਾ ਵਾਹਣ ਆ ਜੀ। 94654 21121, 94171 48607, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਸੜਕ ਤੇ ਫਰੰਟ ਲੱਗਦਾ ਜ਼ਮੀਨ ਦਾ, ਵਧੀਆ ਜ਼ਮੀਨ ਆ ਜੀ। ਜੇ ਕਿਸੇ ਵੀਰ ਭਰਾ ਨੇ ਜ਼ਮੀਨ ਵੇਚਣੀ ਖਰੀਦਣੀ ਆ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅੱਗੇ ਜੀ 8 ਕਿੱਲੇ ਜ਼ਮੀਨ ਇੱਕ ਵਿਕਾਊ ਆ ਜੀ, ਸੜਕ ਤੇ ਲੱਗਦੀ, 40 ਲੱਖ ਰੁਪਏ ਕਿੱਲੇ ਦੀ ਡਿਮਾਂਡ ਹੈ। ਏਰੀਆ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਦੇ ਵਿੱਚ। 94654 21121। ਇਹ ਜ਼ਮੀਨ ਵੀ ਸੜਕ ਤੇ ਲੱਗਦੀ ਹੈ ਜੀ। 8 ਕਿੱਲੇ ਜ਼ਮੀਨ ਆ, ਨਹਿਰ ਦਾ ਪਾਣੀ ਲੱਗਦਾ, 40 ਲੱਖ ਰੁਪਈਆ ਕਿੱਲੇ ਦੀ ਡਿਮਾਂਡ ਆ ਜੀ। ਮੌਕੇ ਤੇ ਮਾਣ ਤਾਣ ਹੋ ਜੂਗਾ। ਵਧੀਆ ਜ਼ਮੀਨ ਆ, ਝੋਨੇ ਵਾਲਾ ਵਾਹਣ ਆ ਜੀ। ਝੋਨਾ ਕਣਕ ਦੋ ਫਸਲਾਂ ਵਧੀਆ ਹੁੰਦੀਆਂ। 8 ਕਿੱਲੇ ਜ਼ਮੀਨ ਆ ਜੀ। ਜੇ ਕਿਸੇ ਵੀਰ ਭਰਾ ਨੇ ਜ਼ਮੀਨ ਵੇਚਣੀ ਖਰੀਦਣੀ ਆ, 94654 21121, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। 94171 48607, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਜੀ 4 ਕਿੱਲੇ ਜ਼ਮੀਨ ਵਿਕਾਊ ਆ, ਦੋ ਕਰਮਾ ਪਹੀ ਤੇ ਲੱਗਦੇ ਆ। 4 ਕਿੱਲੇ ਪਹੀ ਆ ਜੀ ਲੰਮੀ, 35 ਲੱਖ ਰੁਪਈਆ ਦੇ ਵਿੱਚ ਸੌਦਾ ਹੋਊਗਾ ਜ਼ਮੀਨ ਦਾ, ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। 35 ਲੱਖ ਰੁਪਈਆ ਵੀਰਾਂ ਨੇ ਡਿਮਾਂਡ ਰੱਖੀ ਆ, ਵਿੱਚ ਮੋਟਰ ਲੱਗੀ ਆ ਜੀ, ਦੋ ਕਰਮਾ ਪਹੀ ਆ, ਵਧੀਆ ਝੋਨੇ ਵਾਲਾ ਵਾਹਣ ਆ ਜੀ, ਝੋਨਾ ਕਣਕ। 94654 21121, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। 4 ਕਿੱਲੇ ਵਧੀਆ ਵਾਹਣ ਆ ਝੋਨੇ ਵਾਲਾ, ਰੇਟ 35 ਲੱਖ ਰੁਪਈਆ ਕਿੱਲੇ ਦਾ। ਅੱਗੇ ਜੀ 32 ਕਿੱਲੇ ਜ਼ਮੀਨ ਵਿਕਾਊ ਆ, 32 ਕਿੱਲੇ, 24 ਕਿੱਲੇ ਇੱਕ ਘਰ ਦਾ ਜੀ, 8 ਕਿੱਲੇ ਦੇ ਵਿੱਚ ਇੱਕ ਘਰ ਦਾ ਆ। ਰੇਟ 40 ਲੱਖ ਰੁਪਈਆ, ਪੰਜ ਮੋਟਰਾਂ ਲੱਗੀਆਂ, ਸੜਕ ਤੇ ਲੱਗਦੀ ਆ ਜੀ। ਵਧੀਆ ਝੋਨੇ ਵਾਲਾ ਵਾਹਣ ਆ, ਨਹਿਰ ਦਾ ਪਾਣੀ ਲੱਗਦਾ। 94654 21121, 94171 48607, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। 32 ਕਿੱਲੇ ਜ਼ਮੀਨ ਆ, 24 ਕਿੱਲਿਆਂ ਦਾ ਸੌਦਾ ਵੀ ਹੋ ਜੂ, ਅੱਠਾਂ ਦਾ ਵੀ ਹੋ ਜੂ ਤੇ 32 ਦੇ 32 ਕਿੱਲਿਆਂ ਦਾ ਸੌਦਾ ਵੀ ਹੋ ਜੂਗਾ ਜੀ। ਜੇ ਕਿਸੇ ਵੀਰ ਭਰਾ ਨੇ 24 ਕਿੱਲੇ ਅੱਡ ਲੈਣੇ ਆ, ਅੱਡ ਲੈ ਸਕਦਾ, ਇਕੱਠੇ 32 ਕਿੱਲੇ ਲੈਣੇ ਆ, 32 ਕਿੱਲੇ ਲੈ ਸਕਦੇ ਹੋ ਜੀ। 8 ਕਿੱਲੇ ਲੈਣੇ ਆ, 8 ਕਿੱਲੇ ਲੈ ਸਕਦੇ ਹੋ। ਵਧੀਆ ਜ਼ਮੀਨ ਆ ਜੀ। 8 ਕਿੱਲੇ ਜ਼ਮੀਨ ਇੱਕ ਵਿਕਾਊ ਆ ਜੀ, 40 ਲੱਖ ਰੁਪਏ ਰੇਟ ਆ, ਵਿੱਚ ਮੋਟਰ ਲੱਗੀ ਆ, ਸੜਕ ਤੇ ਲੱਗਦਾ ਜੀ।
94654 21121, ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਸੰਪਰਕ ਕਰ ਸਕਦੇ ਹੋ ਜੀ। 8 ਕਿੱਲੇ ਜ਼ਮੀਨ ਆ, 40 ਲੱਖ ਰੁਪਏ ਰੇਟ ਆ, ਸੜਕ ਤੇ ਲੱਗਦੀ ਆ, ਵਿੱਚ ਇਹਦੇ ਮੋਟਰ ਵੀ ਲੱਗੀ ਆ, ਵਿੱਚ ਭਰਾਵੋ ਮੋਟਰ ਲੱਗੀ ਆ। ਜੇ ਕਿਸੇ ਵੀਰ ਭਰਾ ਨੇ ਜ਼ਮੀਨ ਵੇਚਣੀ ਆ, ਖਰੀਦਣੀ ਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਜੇ ਵੇਚਣੀ ਆ ਤਾਂ ਵੀ ਫੋਨ ਕਰਕੇ ਤੁਸੀਂ ਦੱਸ ਸਕਦੇ ਹੋ ਜੀ। ਏਰੀਆ ਸ਼੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ, ਦੋਦਾ, ਕੌਣੀ, ਮੱਲਣ, ਇਹਨਾਂ ਪਿੰਡਾਂ ਦੇ ਵਿੱਚ ਜੇ ਕਿਸੇ ਵੀਰ ਭਰਾ ਨੇ ਜ਼ਮੀਨ ਵੇਚਣੀ ਖਰੀਦਣੀ ਤਾਂ ਜ਼ਰੂਰ ਸੰਪਰਕ ਕਰੋ, ਜ਼ਰੂਰ ਕਰੋ ਜੀ। ਦੋਦਾ ਤੁਸੀਂ ਦੋਦੇ ਆ ਕੇ ਸ਼ਾਪ ਦੇ ਉੱਤੇ ਮਿਲ ਸਕਦੇ ਹੋ ਜੀ, JSB trading company Doda. 3.5 ਕਿੱਲੇ ਜ਼ਮੀਨ ਵਿਕਾਊ ਆ ਜੀ, ਰੇਟ 40 ਲੱਖ ਰੁਪਈਆ, ਵਿੱਚ ਮੋਟਰ ਲੱਗੀ ਆ, ਤਿੰਨ ਕਰਮਾ ਰਸਤਾ, 2 ਕਿੱਲੇ ਲੰਮਾ, 1.5 ਕਿੱਲਾ ਨਾਲ ਨਾਲ ਹੋਰ ਬਣ ਜੂਗਾ। ਜੇ ਕਿਸੇ ਨੇ 1.5 ਕਿੱਲਾ ਕੱਲਾ ਲੈਣਾ, ਕੱਲਾ ਵੀ ਲੈ ਸਕਦਾ। ਜੇ ਇਕੱਠਾ 5 ਕਿੱਲਿਆਂ ਦਾ ਟੱਕ ਬਣਾਉਣਾ ਤਾਂ ਤੁਸੀਂ 5 ਕਿੱਲਿਆਂ ਦਾ ਟੱਕ ਬਣਾ ਸਕਦੇ ਹੋ ਜੀ। 94654 21121, 94654 21121, 94171 48607, ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਦੋਦੇ ਤੁਸੀਂ ਆ ਕੇ ਮਿਲ ਵੀ ਸਕਦੇ ਹੋ ਜੀ। ਜੇ ਕਿਸੇ ਵੀਰ ਭਰਾ ਨੇ ਜ਼ਮੀਨ ਵੇਚਣੀ ਖਰੀਦਣੀ ਆ ਤਾਂ ਤੁਸੀਂ ਉੱਥੇ ਆ ਕੇ ਵੀਰਾਂ ਨਾਲ ਮੀਟਿੰਗ ਕਰ ਸਕਦੇ ਹੋ ਜੀ। 2.5 ਕਿੱਲੇ ਜ਼ਮੀਨ ਇੱਕ ਵਿਕਾਊ ਆ, ਵਿੱਚ ਬੋਰ ਲੱਗਾ ਸੂਏ ਦੇ ਨਾਲ, ਰੇਟ 38 ਲੱਖ ਰੁਪਈਆ। ਦੂਜੇ ਪਾਸਿਓ ਦੋ ਕਰਮਾ ਪਹੀ ਆਉਂਦੀ ਹੈ ਜੀ, ਸੂਏ ਦੇ ਨਾਲ ਲੱਗਦਾ। 94654 21121। ਵਧੀਆ ਝੋਨੇ ਵਾਲਾ ਵਾਹਣ ਆ, ਨਹਿਰ ਦੀ ਸੂਏ ਦੀ ਵਾਰੀ ਲੱਗਦੀ ਆ, ਬਹੁਤ ਸੋਹਣਾ ਚੌਰਸ ਟੱਕ ਆ ਜੀ, ਵਿੱਚ ਬੋਰ ਲੱਗਾ। 38 ਲੱਖ ਰੁਪਏ ਰੇਟ ਆ ਜੀ, 19 21 ਮਾਣ ਤਾਣ ਹੋ ਸਕਦਾ ਭਰਾਵੋ। 94654 21121 ਤੇ ਸੰਪਰਕ ਕਰੋ। ਧੰਨਵਾਦ।